ਜੇ ਕਿਸੇ ਨੂੰ ਸ਼ੱਕ ਆ ਵੀ ਰੋਣਾ ਨਹੀਂ ਪੈਣਾ ਨਾ ਤਾਂ B.ED ਵਾਲਿਆਂ ਨੂੰ, ਤਾਂ ਉਹ ਇਸ ਵੀਡੀਓ ਨੂੰ ਐਂਡ ਤੱਕ ਸੁਣ ਲਿਓ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ। ਤੇ ਇਹ ਬਈ ਤੁਹਾਡੇ ਸਾਹਮਣੇ ਜਿਹੜਾ B.ED ਵਾਲੇ ਜਿਹੜੇ master cadre ਦਾ ਪੇਪਰ ਦੇਣ ਜਾ ਰਹੇ ਆ ਨਾ, ਉਹਨਾਂ ਵਾਸਤੇ ਬਹੁਤ ਖਤਰਨਾਕ ਚੀਜ਼ ਹੈਗੀ ਆ। ਘਰਾਂ 'ਚ ਬੈਠ ਕੇ ਰੋਣ ਨਾਲੋਂ ਚੰਗਾ ਤੁਹਾਨੂੰ ਇੱਕ ਹੱਲ ਵੀ ਦੱਸ ਕੇ ਜਾਵਾਂਗੇ। ਤੁਸੀਂ ਦੇਖੋ, ਸਭ ਤੋਂ ਪਹਿਲਾਂ ਗੱਲ ਹੈ ਕੀ ਆ ਵੀ ਤੁਸੀਂ ਇੱਕ ਦਿਮਾਗ ਲਾਓ ਵੀ ਇਹ ਉਹ ਦਿਨ ਹੋਊਗਾ ਜਦੋਂ ਤੁਹਾਡਾ ਗਵਾਂਢੀ ਨੇ B.ED ਕੀਤੀ ਹੈ, ਤੁਸੀਂ ਵੀ B.ED ਕੀਤੀ ਹੋਈ ਹੈ। ਇੱਕ ਗਵਾਂਢੀ ਤੁਹਾਡਾ ਪੇਪਰ ਦੇਣ ਜਾਊਗਾ ਤੇ ਤੁਸੀਂ ਘਰੇ ਬੈਠੇ ਕੇ ਰੋ ਰਹੇ ਹੋਵੋਗੇ, ਤੁਹਾਡੇ ਮਾਂ ਪਿਓ ਉਦਾਸ ਹੋਣਗੇ। ਤੁਸੀਂ PSTET ਵੀ ਪਾਸ ਕਰ ਰੱਖਿਆ ਹੋਊਗਾ, ਠੀਕ ਹੈ, ਤੁਸੀਂ ਅਨੇਕਾਂ ਡਿਗਰੀਆਂ ਤੇ ਮਤਲਬ ਪੈਸੇ ਖਰਚ ਕਰ ਰੱਖੇ ਹੋਣੇ B.ED ਤੇ PSTET ਕੋਚਿੰਗਾਂ ਸੈਂਟਰਾਂ ਤੇ, ਪਰ ਤੁਸੀਂ ਪੇਪਰ ਨਹੀਂ ਦੇ ਸਕਦੇ। ਸੋ ਇਹ ਵੀ ਕਾਰਨ ਕੀ ਆ? ਦੇਖੋ ਵੀ ਜਿਹੜੇ B.ED ਵਾਲੇ ਹੁੰਦੇ ਆ, ਉਹ ਕੀ ਕਰਦੇ ਹੁੰਦੇ ਆ? master cadre ਭਰਤੀ ਦਾ ਪੇਪਰ ਦੇ ਸਕਦੇ ਹੁੰਦੇ ਆ ਕਿ master cadre ਦੇ ਵਿੱਚ ਟੀਚਰ ਬਣ ਜਾਂਦੇ ਆ। ਇਹ ਵੱਖ-ਵੱਖ ਸਬਜੈਕਟਾਂ 'ਚ ਹੈ, ਮੈਥ ਹੈ, ਸਾਇੰਸ ਹੈ, SST ਹੈ, ਹਿੰਦੀ ਹੈ, punjabi ਹੈ, English, art and craft, fine arts, Sanskrit, music, ਜਿੰਨੇ ਵੀ ਸਬਜੈਕਟ ਹੈ, ਜਿਨ੍ਹਾਂ ਨੇ B.ED ਕੀਤੀ ਹੈ, ਉਹਨਾਂ ਨੇ master cadre ਦਾ ਪੇਪਰ ਦੇਣਾ। ਤੇ ਸਾਰਿਆਂ ਵਾਸਤੇ ਵੀ ਇਹ ਸ਼ਰਤ ਲਾਗੂ ਸਰਕਾਰ ਨੇ ਕਰ ਦਿੱਤੀ ਹੈ। ਦੇਖੋ ਕਿ 55% ਤੋਂ ਜਿਨ੍ਹਾਂ ਦੇ ਨੰਬਰ ਘੱਟ ਹੋਣਗੇ, ਠੀਕ ਹੈ, ਲੀਸਟ 55% ਮਾਰਕਸ ਚਾਹੀਦੇ ਆ। ਕਹਿੰਦੇ ਵੀ 55% ਜਿਨ੍ਹਾਂ ਦੇ ਨੰਬਰ ਘੱਟ ਹੈਗੇ ਆ, ਉਹ master cadre ਦਾ ਪੇਪਰ ਨਹੀਂ ਦੇ ਸਕਦੇ। ਚਾਹੇ ਤੁਸੀਂ PSTET ਪਾਸ ਕੀਤਾ ਹੈ, ਚਾਹੇ ਤੁਹਾਡੇ B.ED ਦੇ ਵਿੱਚੋਂ 90% ਅੰਕ ਨੇ, ਪਰ ਤੁਸੀਂ ਪੇਪਰ ਨਹੀਂ ਦੇ ਸਕਦੇ। ਤੁਹਾਡੇ ਗ੍ਰੈਜੂਏਸ਼ਨ ਦੇ ਵਿੱਚੋਂ, BA ਦੇ ਵਿੱਚੋਂ ਜੇ 55% ਤੋਂ ਘੱਟ ਅੰਕ ਨੇ, ਇਹ ਬਿਲਕੁਲ ਘਟੀਆ ਸ਼ਰਤ ਹੈ। ਪਰ ਤੁਸੀਂ ਬਈ ਬੁਜ਼ਦਿਲ ਹੋ ਕੇ ਘਰਾਂ 'ਚ ਨਹੀਂ ਬੈਠਣਾ। ਕਹਿੰਦੇ ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਾਰੇ ਕਬੂ ਨਾ ਛਾਡੇ ਖੇਤ। ਜੰਗ ਦੇ ਮੈਦਾਨ 'ਚ ਆ ਜਾਓ। ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮੈਂ ਬਾਰ-ਬਾਰ ਕਹਿ ਰਿਹਾ, ਇੱਕ ਕਮੈਂਟ ਬਾਕਸ 'ਚ ਜਾਂ ਡਿਸਕ੍ਰਿਪਸ਼ਨ 'ਚ ਇੱਕ ਲਿੰਕ ਦਿੱਤਾ ਹੋਇਆ ਵਟਸਐਪ ਗਰੁੱਪ ਦਾ, ਜਿੱਥੇ 700-800 ਬੰਦਾ ਇਕੱਠਾ ਹੋ ਚੁੱਕਿਆ ਇਸ ਸ਼ਰਤ ਦੇ ਵਿਰੁੱਧ ਵੀ ਜਿਨ੍ਹਾਂ ਦੇ 55% ਤੋਂ ਘੱਟ ਨੰਬਰ ਹੈਗੇ ਆ, ਚਾਹੇ ਉਹ ਕੋਈ ਵੀ ਵਰਗ ਹੈ। ਸੋ ਜਲਦੀ ਜਲਦੀ ਵੀ ਉਸ ਗਰੁੱਪ ਦੇ ਵਿੱਚ ਜੁਆਇਨ ਕਰ ਲਓ। ਇੱਕ ਵੱਡਾ ਪ੍ਰੋਟੈਸਟ ਸਰਕਾਰ ਦੇ ਵਿਰੁੱਧ ਜਿਹੜਾ ਹੋਣ ਜਾ ਰਿਹਾ, ਇਹ ਬਿਲਕੁਲ ਘਟੀਆ ਨੀਤੀ ਹੈ, ਕਿਉਂਕਿ ਜਿਹੜੀ master cadre ਦੀ ਭਰਤੀ ਹੈ ਉਹ ਸਿਰਫ B.ED ਬੇਸ ਤੇ ਹੋਣੀ ਹੈ, ਕਿਉਂਕਿ ਜਿਹੜੇ master cadre ਦਾ ਪੇਪਰ ਉਹ ਦਿੰਦੇ ਆ, ਉਹਨਾਂ ਨੇ B.ED ਕੀਤੀ ਹੋਣੀ ਚਾਹੀਦੀ ਹੈ ਤੇ 55% ਦਾ ਕੋਈ ਮਤਲਬ ਨਹੀਂ। ਤੇ ਉਦੋਂ ਬਾਅਦ ਵੀ PSTET ਵੀ ਆਲ ਨੇ ਪਾਸ ਕਰ ਲਿਆ, ਠੀਕ ਹੈ। ਇਹ ਸਾਰਾ ਸਾਰਾ ਕੁਝ ਬਿਲਕੁਲ ਬੇਤੁਕਾ ਆਪਾਂ ਕਹਿ ਸਕਦੇ ਹਾਂ, ਨਜਾਇਜ਼ ਸ਼ਰਤ ਹੈ ਤੇ ਇਸ ਦਾ ਵਿਰੋਧ ਕਰਨ ਲਈ ਇੱਕ ਗਰੁੱਪ ਬਣਾਇਆ ਗਿਆ। ਉਸ ਗਰੁੱਪ ਦਾ ਲਿੰਕ ਨੀਚੇ ਕਮੈਂਟ ਬਾਕਸ 'ਚ ਦਿੱਤਾ, ਤੁਸੀਂ ਕਮੈਂਟ ਬਾਕਸ 'ਚ ਜਾਓਗੇ, ਤੁਹਾਨੂੰ ਉਸ ਗਰੁੱਪ ਦਾ ਲਿੰਕ ਮਿਲ ਜੂਗਾ। ਹੁਣੇ ਗਰੁੱਪ ਜੁਆਇਨ ਕਰ ਲਓ। ਇਨ ਫਿਊਚਰ ਜੇ ਤੁਸੀਂ ਘਰਾਂ 'ਚ ਬਹਿ ਕੇ ਬੁਜ਼ਦਿਲ ਬਣ ਕੇ ਰੋਣਾ ਚਾਹੁੰਦੇ ਹੋ ਤਾਂ ਰੋ ਲਓ, ਆਪਦੇ ਜਿਹੜੇ ਨਾਲ ਵਾਲਾ ਗੁਆਂਢੀ ਤੁਹਾਡਾ ਘਰੇ ਪੇਪਰ ਦੇ ਆਊਗਾ ਜਿਹਦੇ ਨੰਬਰ 55 ਤੋਂ ਵੱਧ ਹੋਏ, ਤੇ ਤੁਸੀਂ ਉਹਦੀਆਂ ਕੰਧਾਂ ਵੱਲ ਝਾਕਦੇ ਉਦਾਸ ਹੋਵੋਗੇ ਹਰ ਰੋਜ਼ ਕਿ ਵੀ ਇਹਨੇ ਪੇਪਰ ਦਿੱਤਾ, ਅਸੀਂ ਰਹਿ ਗਏ, ਅਸੀਂ ਵੀ ਮਿਹਨਤ ਕੀਤੀ, ਅਸੀਂ ਵੀ PSTET ਪਾਸ ਕੀਤਾ, ਅਸੀਂ ਵੀ B.ED ਕੀਤੀ, ਅਸੀਂ ਵੀ ਪੈਸੇ ਲਾਏ ਤੇ ਇਹਨਾਂ ਨੂੰ ਪੇਪਰ ਦੇਣ ਦਾ ਮੌਕਾ ਮਿਲ ਗਿਆ, ਸਾਨੂੰ ਨਹੀਂ ਮਿਲਿਆ। ਹੁਣ ਤੁਸੀਂ ਰੋਣਾ ਚਾਹੁੰਦੇ ਹੋ ਜਾਂ ਘਰਾਂ ਚੋਂ ਬਾਹਰ ਨਿਕਲ ਕੇ ਜੰਗ ਲੜਨਾ ਚਾਹੁੰਦੇ ਹੋ, ਯੁੱਧ ਲੜਨਾ ਚਾਹੁੰਦੇ ਹੋ, ਸੰਘਰਸ਼ ਕਰਨਾ ਚਾਹੁੰਦੇ ਹੋ, ਤਾਂ ਗਰੁੱਪ ਦਾ ਲਿੰਕ ਦਿੱਤਾ ਹੋਇਆ, ਜਲਦੀ ਜਲਦੀ ਜੁਆਇਨ ਕਰ ਲਓ। ਅਗਲੀ ਕਾਰਵਾਈ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਦੱਸ ਦਿੱਤੀ ਜਾਊਗੀ। ਸੋ ਬਈ ਤੁਹਾਡੇ ਅੱਗੇ ਇਹ ਇੱਕ ਬੇਨਤੀ ਕਹਿ ਲਈਏ, ਰਿਕੁਐਸਟ ਕਹਿ ਲਈਏ, ਇਹ ਤੁਹਾਡਾ ਹੀ ਫਾਇਦਾ ਹੈ, ਕਿਸੇ ਹੋਰ ਦਾ ਫਾਇਦਾ ਨਹੀਂ ਹੈਗਾ। ਨਹੀਂ ਵੀ ਫਿਰ ਦੇਖੋ ਤੁਹਾਡੀਆਂ ਡਿਗਰੀਆਂ ਰੱਦੀ ਨੇ ਤਾਂ ਉਹਨਾਂ ਦਾ ਕੋਈ ਫਾਇਦਾ ਨਹੀਂ, ਤੁਹਾਡਾ PSTET ਵੀ ਰੱਦੀ ਹੋ ਜਾਊਗਾ। ਇਸ ਲਈ ਵੀ ਜੁੜੋ ਜਲਦੀ ਜਲਦੀ, ਸੰਘਰਸ਼ ਦਾ ਰਸਤਾ ਚੁਣਨਾ ਹੀ ਪੈਣਾ, ਜੰਗ ਲੜਨੀ ਪੈਣੀ ਹੈ। ਧੰਨਵਾਦ, ਸ਼ੇਅਰ ਕਰੋ ਇਸ ਚੀਜ਼ ਨੂੰ ਵੱਧ ਤੋਂ ਵੱਧ।